Dainik Savera T V ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਦੇ ਇੱਕ ਸਰਕਾਰੀ ਸਕੂਲ ਵਿੱਚ ਬੱਚਿਆਂ ਦੇ ਨਾਲ ਛੇੜਖਾਨੀ ਹੋਣ ਦੇ ਮਾਮਲੇ ਵਿੱਚ B C Commission Punjab ਵੱਲੋਂ ਹੁਣ ਨੋਟਿਸ ਲਿਆ ਗਿਆ ਹੈ। B C Commission ਦੇ ਚੇਅਰਮੈਨ ਮਲਕੀਤ ਸਿੰਘ ਥਿੰਦ ਵੱਲੋਂ ਜਾਂਚ ਦੇ ਲਈ ਸਕੂਲ ਦਾ ਦੌਰਾ ਕੀਤਾ ਗਿਆ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਸਖਤ ਨਿਰਦੇਸ਼ ਦਿੱਤੇ ਗਏ। ਦੱਸ ਦਈਏ ਕਿ ਪੁਲਿਸ ਨੇ ਆਰੋਪੀ ਟੀਚਰ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ। ਮਾਮਲਾ ਗੁਰੂ ਹਰਸਹਾਇ ਦੇ ਇੱਕ ਸਰਕਾਰੀ ਸਕੂਲ ਦਾ ਹੈ, ਜਿੱਥੇ ਬੀਤੇ ਦਿਨੀ ਸਕੂਲ ਦੇ ਇੱਕ ਅਧਿਆਪਕ ਵੱਲੋਂ ਵਿਦਿਆਰਥਣਾਂ ਦੇ ਨਾਲ ਛੇੜਛਾੜ ਕੀਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਸਿੱਖਿਆ ਵਿਭਾਗ ਵੱਲੋਂ ਜਾਂਚ ਕਰਨ ਤੋਂ ਬਾਅਦ ਆਪਣੀ ਰਿਪੋਰਟ ਚੰਡੀਗੜ੍ਹ ਵਿੱਚ ਉੱਚ ਅਧਿਕਾਰੀਆਂ ਨੂੰ ਸੌਂਪੀ ਗਈ ਸੀ। ਉਸੇ ਦਾ ਨੋਟਿਸ ਲੈਂਦੇ ਹੋਏ B C Commission ਦੇ ਚੇਅਰਮੈਨ ਮਲਕੀਤ ਸਿੰਘ ਥਿੰਦ ਵੱਲੋਂ ਸਕੂਲ ਦਾ ਦੌਰਾ ਕੀਤਾ ਗਿਆ। ਉਹਨਾਂ ਦੇ ਨਾਲ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵਿਭਾਗ ਦੇ ਅਧਿਕਾਰੀ ਵੀ ਮੌਜੂਦ ਸਨ। ਸਥਿਤੀ ਦਾ ਪੂਰਾ ਜਾਇਜ਼ਾ ਲੈਣ ਤੋਂ ਬਾਅਦ ਚੇਅਰਮੈਨ ਮਲਕੀਤ ਸਿੰਘ ਥਿੰਦ ਨੇ ਪੁਲਿਸ ਨੂੰ ਇਸ ਮਾਮਲੇ ਵਿੱਚ ਤੁਰੰਤ ਐਫ ਆਈ ਆਰ ਦਰਜ ਕਰਕੇ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ। ਪੁਲਿਸ ਵੱਲੋਂ ਨਿਰਦੇਸ਼ ਮਿਲਣ ਤੋਂ ਬਾਅਦ ਆਰੋਪੀ ਟੀਚਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਆਰੋਪੀ ਟੀਚਰ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਚੇਅਰਮੈਨ ਮਲਕੀਤ ਸਿੰਘ ਥਿੰਦ ਨੇ ਇਸ ਘਟਨਾ ਨੂੰ ਮੰਦਭਾਗਾ ਦੱਸਿਆ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਉਹਨਾਂ ਦੀ ਡਿਊਟੀ ਲਗਾਈ ਗਈ ਸੀ, ਇਸੇ ਦੇ ਚੱਲਦੇ ਉਹ ਸਕੂਲ ਦਾ ਦੌਰਾ ਕਰਨ ਆਏ ਹੋਏ ਨੇ। ਉਹਨਾਂ ਕਿਹਾ ਕਿ ਇਸ ਵਿੱਚ ਜੇਕਰ ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਤਾਂ ਉਸ ਉੱਪਰ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਦੱਸ ਦਈਏ ਕਿ ਇਸ ਸਕੂਲ ਸਰਕਾਰੀ ਸਕੂਲ ਦੇ ਵਿੱਚ ਪਿਛਲੇ ਦਿਨੀ ਕੁਝ ਬੱਚੀਆਂ ਵੱਲੋਂ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਇੱਕ ਅਧਿਆਪਕ ਵੱਲੋਂ ਉਹਨਾਂ ਦੇ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਅੱਜ B C Commission ਦੇ ਚੇਅਰਮੈਨ ਮਲਕੀਤ ਸਿੰਘ ਥਿੰਦ ਅੱਜ ਸਕੂਲ ਦਾ ਦੌਰਾ ਕਰਨ ਲਈ ਪਹੁੰਚੇ।
ਮਲਕੀਤ ਜੀ, ਅੱਜ ਵਿਜ਼ਿਟ ਕੀਤਾ ਹੈਗਾ, ਕੀ ਮਸਲਾ ਸੀਗਾ, ਕਿਸ ਮਸਲੇ ਦੇ ਵਿੱਚ ਵਿਜ਼ਿਟ ਕੀਤਾ ਔਰ ਕਿਹੜੀ ਜਗ੍ਹਾ ਤੇ ਕੀਤਾ ਜੀ?
ਅੱਜ ਜੀ ਅਸੀਂ ਗੁਰੂ ਸਾਹਿਬ ਦੇ ਜਿਹੜੇ ਗਰਲਜ਼ ਐਮੀਨੈਂਸ ਸਕੂਲ ਹੈ, ਇੱਥੇ ਆਏ ਸੀ। ਇੱਥੇ ਕੁਝ ਦਿਨਾਂ ਤੋਂ ਇੱਕ ਮਸਲਾ ਚੱਲ ਰਿਹਾ ਹੈ, ਜਿਹਦੀ ਕਿ ਮੈਨੂੰ ਕੰਪਲੇਂਟ ਜਿਹੜੀ ਉਹ ਕੱਲ੍ਹ ਮਿਲੀ ਹੈ ਅਤੇ ਮੇਰੀ ਸਰਕਾਰ ਵੱਲੋਂ ਡਿਊਟੀ ਵੀ ਲਾਈ ਗਈ ਕਿ ਤੁਸੀਂ ਜਾ ਕੇ ਸਾਰਾ ਦੇਖੋ। ਅਤੇ ਅੱਜ ਹੀ ਮੈਂ ਇੱਧਰ ਦਾ ਟੂਰ ਬਣਾਇਆ, ਜਦ ਕਿ ਮੇਰਾ ਦੋ ਦਿਨ ਦਾ ਹਾਲੇ ਚੰਡੀਗੜ੍ਹ ਕੰਮ ਹੋਰ ਸੀ। ਇੱਥੇ ਲਗਭਗ ਦਸ ਬਾਰਾਂ ਬੇਟੀਆਂ ਜਿਹੜੀਆਂ ਨੇ, ਜਿਹੜੀਆਂ ਕਿ ਅਨਮੈਚਿਓਰ ਨੇ, ਉਹਨਾਂ ਨਾਲ ਛੇੜਛਾੜ ਜਾਂ ਬੈਡ ਟੱਚ ਵਾਲੀ ਜਿਹੜੀ ਉਹ ਗੱਲ ਹੋਈ ਹੈ। ਅਤੇ ਉਹਦੀ ਉਹਦੇ ਲਈ ਜਿਹੜਾ ਇੱਥੇ ਸਕੂਲ ਦਾ ਸਟਾਫ ਹੈ, ਇੱਥੇ ਇੱਕ ਮਾਸਟਰ ਨੇ ਕੋਈ ਰਾਜਕੁਮਾਰ ਚੁੱਘ ਟੀਚਰ ਨੇ, ਉਹਨਾਂ ਵੱਲੋਂ ਇਹ ਹਰਕਤ ਕੀਤੀ ਗਈ। ਅਤੇ ਉਸ ਸੰਬੰਧ ਵਿੱਚ ਅੱਜ ਇੱਥੇ ਮੈਂ ਇਨਕੁਆਇਰੀ ਕਰਨ ਲਈ ਆਇਆ ਸੀ। ਸਾਰੇ ਪੇਰੈਂਟਸ ਵੀ ਇੱਥੇ ਮੌਜੂਦ ਨੇ, ਪ੍ਰਿੰਸੀਪਲ ਸਰ ਵੀ, ਡੀ ਓ ਮੈਡਮ ਵੀ ਆਏ ਹੋਏ ਨੇ, ਸਾਰਾ ਹੋਰ ਵੀ ਸਟਾਫ ਹੈ, ਡਿਪਟੀ ਸਾਹਿਬ, ਐਸ ਐਚ ਓ ਸਾਹਿਬ ਸਾਰੇ ਮੇਰੇ ਨਾਲ ਮੌਜੂਦ ਨੇ। ਅਤੇ ਇਹ ਜੋ ਕੁਛ ਇੱਥੇ ਪਾਇਆ ਗਿਆ ਬਹੁਤ ਹੀ ਮੰਦਭਾਗਾ, ਕਿਉਂਕਿ ਜਿਹੜੇ ਬੱਚੇ ਆ ਜਦੋਂ ਸੁਬਾਹ ਸਕੂਲ 'ਚ ਆ ਜਾਂਦੇ ਆ ਅਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੁੰਦੇ ਨੇ ਉਹ ਟੀਚਰ ਹੁੰਦੇ ਨੇ। ਕੋਈ ਉਹਨਾਂ ਨਾਲ ਵੱਧ ਘੱਟ ਕਿਤੇ ਵੀ ਕੋਈ ਹੁੰਦੀ ਹੈ ਖੁਸ਼ੀ ਗਮੀ, ਉਹ ਬੱਚਿਆਂ ਦੀ ਟੀਚਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਗਰ ਬੱਚੇ ਨੂੰ ਹਲਕੀ ਜਿਹੀ ਵੀ ਕੋਈ ਪ੍ਰੋਬਲਮ ਹੈ ਤਾਂ ਉਹ ਉਹਦਾ ਉਹਦੀ ਸਾਂਭ ਸੰਭਾਲ ਜਿਹੜੇ ਉਹ ਟੀਚਰ ਹੀ ਕਰਦੇ ਆ। ਪਰ ਇਹ ਮੈਂ ਦੇਖਿਆ ਕਿ ਵਾੜ ਖੇਤ ਨੂੰ ਖਾਣ ਵਾਲੀ ਗੱਲ ਹੈ ਬਹੁਤ। ਜਿਹੜੀ ਇੱਥੇ ਮੈਂ ਦੇਖਿਆ ਕਿ ਇੰਨੀ ਮੰਦਭਾਗੀ ਘਟਨਾ ਕਿ ਚਲੋ ਕਿਤੇ ਇੱਕ ਬੱਚੇ ਨਾਲ ਹੋ ਗਿਆ, ਅਸੀਂ ਕਈ ਵਾਰ ਉਹ ਮੰਨਦੇ ਹੀ ਨਹੀਂ ਕਿ ਇੱਕ ਬੱਚਾ ਝੂਠ ਬੋਲ ਰਿਹਾ ਹੋਏਗਾ ਜਾਂ ਕਿਤੇ ਗਲਤੀ ਨਾਲ ਕਿਤੇ ਬੱਚਾ ਟੱਚ ਹੋ ਗਿਆ ਕਿਸੇ ਕਿਸੇ ਤਰੀਕੇ ਨਾਲ। ਇੱਥੇ ਬਾਰਾਂ ਬਾਰਾਂ ਤੇਰਾਂ ਤੇਰਾਂ ਬੱਚੇ ਇਹ ਗੱਲ ਕਰੀ ਜਾਂਦੇ ਅਤੇ ਮੈਨੂੰ ਲੱਗਦਾ ਹੈ ਕਿ ਜੇ ਕਿਤੇ ਬਰੀਕੀ ਨਾਲ ਜਾਂਚ ਕੀਤੀ ਜਾਏ, ਕਰਵਾਵਾਂਗੇ ਅਸੀਂ, ਤੇ ਸ਼ਾਇਦ ਇੱਥੇ ਦਰਜਨਾਂ ਬੱਚੇ ਇਹੋ ਜਿਹੇ ਹੋਣਗੇ ਜਿਹੜੇ ਪੀੜਤ ਨੇ, ਜਿਨ੍ਹਾਂ ਨਾਲ ਇੱਦਾਂ ਦਾ ਹੋਇਆ।
ਤੁਸੀਂ ਬੱਚਿਆਂ ਨੂੰ ਤੇ ਮਾਪਿਆਂ ਨੂੰ ਮਿਲੇ ਹੋ? ਅੱਜ ਆਏ ਨੇ ਮ- ਮਾਪੇ?
ਹਾਂਜੀ, ਮੈਂ ਬੱਚਿਆਂ ਨੂੰ ਵੀ ਮਿਲਿਆ, ਮਾਪਿਆਂ ਨੂੰ ਵੀ ਮਿਲਿਆ। ਇਹਦੇ ਵਿੱਚ ਉਹ ਬੰਦਾ ਤਾਂ ਦੋਸ਼ੀ ਹੈ ਹੀ ਜਿਹੜਾ ਰਾਜਕੁਮਾਰ ਚੁੱਗ, ਰਾਜਕੁਮਾਰ ਹੀ ਹੈ ਨਾ ਜੀ ਉਹਦਾ? ਹਾਂ, ਟੀਚਰ ਹੈ ਰਾਜਕੁਮਾਰ ਚੁੱਗ, ਉਹ ਤਾਂ ਦੋਸ਼ੀ ਹੈ ਹੀ। ਉਹਦੇ ਨਾਲ ਜਿਹੜਾ ਹੈ ਬਹੁਤ ਸਾਰਾ ਸਟਾਫ ਜਿਹੜਾ ਉਹਦੇ ਨਾਲ ਉਹ ਉਹਦੇ ਨਾਲ ਸਹਿਮਤ ਸੀ, ਕਿਉਂਕਿ ਉਹ ਬੱਚਿਆਂ 'ਤੇ ਦਬਾਅ ਪਾ ਰਹੇ ਸੀ ਕਿ ਤੁਸੀਂ ਘਰ ਨਹੀਂ ਦੱਸਣਾ, ਉਹ ਬੱਚਿਆਂ 'ਤੇ ਦਬਾਅ ਪਾ ਰਹੇ ਸੀ ਕਿ ਤੁਸੀਂ ਪ੍ਰਿੰਸੀਪਲ ਸਰ ਨੂੰ ਨਹੀਂ ਦੱਸਣਾ, ਤੁਹਾਡੀ ਕੁੱਟਮਾਰ ਹੋਏਗੀ। ਬਹੁਤ ਸਾਰੇ ਮੇਰੇ ਕੋਲ ਬਿਆਨ ਨੋਟ ਹੈ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਬੱਚਿਆਂ ਨੇ ਦੱਸੀਆਂ। ਦੇਖੋ, ਇੱਕ ਬੰਦਾ ਮਾੜਾ ਹੋ ਸਕਦਾ, ਅਸੀਂ ਕਹਿ ਦਿੰਦੇ ਹਾਂ ਸਾਡੇ ਸਮਾਜ ਵਿੱਚ, ਸਾਡੇ ਪਰਿਵਾਰਾਂ 'ਚ ਕਿਤੇ ਵੀ ਕੋਈ ਇੱਕ ਬੰਦਾ ਸੁਸਾਇਟੀ 'ਚ ਮਾੜਾ ਨਿਕਲ ਆਉਂਦਾ, ਪਰ ਸਾਰੀ ਸੁਸਾਇਟੀ ਉਹਦੇ ਨਾਲ ਰਲ ਜੇ, ਇਹ ਮੈਂ ਪਹਿਲੀ ਦਫਾ ਦੇਖਿਆ। ਮਤਲਬ ਕੁੱਲ ਮਿਲਾ ਕੇ ਆਵਾ ਉਤਰਨ ਵਾਲੀ ਗੱਲ ਹੋਈ ਹੈ, ਜਿਹਨੂੰ ਸਿਆਣੇ ਕਹਿੰਦੇ ਕਿ ਇਹ ਤਾਂ ਆਵਾ ਹੀ ਉੱਤਿਆ। ਆਹ ਮਾਮਲਾ ਇੱਥੇ ਆਇਆ ਮੇਰੀ ਨਜ਼ਰ 'ਚ ਅਤੇ ਇਹਦੇ ਲਈ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਬਾਕੀ ਜਿਹੜੇ ਟੀਚਰ ਇਨਵੋਲਵ ਨੇ ਉਹਨਾਂ ਤੇ ਕੋਈ?
ਬਿਲਕੁਲ, ਦੇਖੋ, ਮੈਂ ਡਿਪਟੀ ਸਾਹਿਬ ਬੈਠੇ ਨੇ, ਐਸ ਐਚ ਓ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਪਹਿਲੇ ਵੀ ਇਹ ਗੱਲ ਕਹੀ ਹੈ ਕਿ ਜਦੋਂ ਕਿਤੇ ਕੋਈ ਲੜਾਈ ਹੁੰਦੀ ਹੈ ਤੇ ਅਸੀਂ ਸਭ ਨੂੰ ਵਿੱਚ ਲੈ ਲੈਂਦੇ ਹਾਂ ਕਿ ਇਹ ਬੰਦੇ ਨੇ ਹੱਲਾਸ਼ੇਰੀ ਦਿੱਤੀ, ਇਹਨੇ ਗਾਲ ਕੱਢੀ, ਇਹਨੇ ਸੋਟੀ ਮਾਰੀ ਹੈ, ਇਹਨੇ ਇਹਦੇ ਹੱਥ 'ਚ ਕਿਰਪਾਨ ਸੀ, ਇਹ ਪਿੱਛੇ ਖੜ੍ਹ ਕੇ ਲਲਕਾਰਦਾ ਰਿਹਾ, ਇਹ ਸਭ ਕੁਛ ਅਸੀਂ ਵਿੱਚ ਲੈ ਲੈਂਦੇ ਹਾਂ। ਇੱਥੇ ਜਿੰਨੇ ਵੀ ਟੀਚਰ ਨੇ, ਖਾਸ ਕਰਕੇ ਮੈਨੂੰ ਪ੍ਰਿੰਸੀਪਲ ਸਾਹਿਬ ਕਹਿ ਰਹੇ ਸੀ ਅਤੇ ਹੋਰ ਵੀ ਸਟਾਫ ਇਹ ਗੱਲ ਕਹਿ ਰਿਹਾ ਅਤੇ ਬੱਚੇ ਵੀ ਕਹਿ ਰਹੇ ਆ ਕਿ ਇੱਥੇ ਕੋਈ ਗੁਰਨਾਮ ਸਿੰਘ ਨਾਮ ਦੇ ਟੀਚਰ ਨੇ ਅਤੇ ਉਹ ਪਿਛਲੇ ਚੌਦਾਂ ਸਾਲਾਂ ਤੋਂ ਹੀ ਇੱਥੇ ਸੇਵਾ ਨਿਭਾ ਰਹੇ ਨੇ ਅਤੇ ਪੂਰੇ ਸਟਾਫ 'ਤੇ ਵੀ ਉਹਨਾਂ ਨੇ ਮਤਲਬ ਲੱਤ ਰੱਖੀ ਹੋਈ ਹੈ ਅਤੇ ਬੱਚਿਆਂ 'ਤੇ ਵੀ ਕਿਸੇ ਨੂੰ ਬੋਲਣ ਨਹੀਂ ਦਿੰਦੇ। ਮੈਂ ਦੇਖਿਆ, ਮੈਨੂੰ ਕੋਈ ਸਾਥੀ ਦਿਖਾ ਰਿਹਾ ਸੀ ਕਿ ਉਹ ਕਮੈਂਟ ਇੱਦਾਂ ਦੇ ਲਿਖਦਾ ਕਿ ਆਪਣੇ ਉਹਦੇ ਮਹਿਕਮੇ ਦੇ ਖਿਲਾਫ ਹੀ ਲਿਖੀ ਜਾਂਦਾ, ਪਤਾ ਨਹੀਂ ਕੀ ਕੀ ਕਰੀ ਜਾਂਦਾ। ਇਹ ਜਿਹੇ ਲੋਕ ਬਖਸ਼ੇ ਨਹੀਂ ਜਾਣਗੇ। ਜਿਹੜੇ ਵੀ ਲੋਕ ਇਨਵੋਲਵ ਸੀ, ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਘਰ ਨਹੀਂ ਦੱਸਣਾ, ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਉਹਦੇ ਤੋਂ ਮਾਫੀ ਮੰਗ ਲਓ, ਮੈਂ ਪੰਜ ਛੇ ਨਾਮ ਨੋਟ ਕਰਵਾਏ ਨੇ ਸਾਡੇ ਡਿਪਟੀ ਸਾਹਿਬਾਂ ਨੂੰ, ਅਤੇ ਉਹ ਜਿਹੜੇ ਸਾਰੇ ਹੀ ਇਸ ਐਫ ਆਈ ਆਰ ਦੇ ਵਿੱਚ ਲੈ ਕੇ ਉਹਨਾਂ 'ਤੇ ਤਫਤੀਸ਼ ਹੋਵੇ, ਉਹਨਾਂ 'ਤੇ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ।
ਮੈਂ ਅ, ਫੇਰ ਦੁਬਾਰਾ ਅ, ਡਿਪਟੀ ਸਾਹਿਬ ਤੇ ਐਸਐਚਓ ਸਾਹਿਬ ਤੁਹਾਨੂੰ ਅ, ਬੇਨਤੀ ਕਰਦਾ ਕਿ ਅੱਜ ਸ਼ਾਮ ਤੱਕ ਪਰਚਾ ਦਰਜ ਕਰਕੇ ਤੇ ਇਹ ਬੰਦੇ ਚੱਕੋ, ਬਿਲਕੁਲ ਗ੍ਰਿਫਤਾਰੀ ਪਾਓ ਇਹਨਾਂ ਦੀ ਅੱਜ ਹੀ, ਕੋਈ ਵੀ ਬਖਸ਼ਣਾ ਨਹੀਂ ਹੈ। ਪੂਰੀ ਵੱਡੇ ਤਰੀਕੇ ਨਾਲ ਇਹਦੀ ਬਰੀਕੀ ਨਾਲ ਜਾਂਚ ਕਰਕੇ ਜਿਹੜਾ ਪੰਜ ਪਰਸੈਂਟ ਦੋਸ਼ੀ ਉਹਨੂੰ ਉੱਥੇ, ਜਿਹੜਾ ਸੌ ਪਰਸੈਂਟ ਉੱਥੇ, ਉਹਨੂੰ ਰੱਖ ਕੇ ਪੂਰੇ ਤਰੀਕੇ ਨਾਲ ਉਹਦੇ ਤੇ ਪਰਚਾ ਦਰਜ ਕਰੋ। ਧੰਨਵਾਦ ਜੀ।